ਅੱਜ ਤੁਹਾਨੂੰ ਇਸ ਚੈਨਲ ਤੇ ਦਿਖਾ ਰਹੇ ਹਾਂ ਜੀ, ਕਿਹੜਾ ਅਸੀਂ ਅੰਨ ਪਾਣੀ ਬਣਾ ਰਹੇ ਹਾਂ ਤੇ ਜਿਹੜਾ ਜੋ ਜੋ ਵੀ ਸਾਡੇ ਕੋਲੇ ਰਸੋਈ ਦਾ ਸਮਾਨ ਹੈ, ਉਹ ਸਾਰਾ ਅੱਜ ਤੁਹਾਨੂੰ ਦਿਖਾ ਰਹੇ ਹਾਂ। ਵੀਰ ਬਣ ਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਸਾਡਾ ਕੱਲਿਆਂ ਦਾ ਕੰਮ ਨਹੀਂ ਬਾਈ ਓਏ, ਆ ਜਾਓ, ਹੱਥ ਬਾਹ ਤੇ ਪਾਉਂਦੇ ਆ, ਆ ਜਾਓ ਵੀਰੋ। ਆਹ ਦੇਖ ਲਓ, ਅਸੀਂ ਵੀ ਪ੍ਰਸਾਦਾ ਬਣਾ ਰਹੇ, ਦਾਲ ਪਾਣੀ ਸਾਰਾ। ਸਾਡਾ ਗਮਦੂਰ ਸਿੰਘ ਪ੍ਰਧਾਨ ਦਾਲ ਬਣਾ ਰਿਹਾ ਹੈ। ਆਹ ਸਾਡੇ ਪ੍ਰਧਾਨ ਜੀ ਖੜੇ ਨੇ ਖੜਕ ਸਿੰਘ, ਤੇ ਸਾਰਾ ਸਾਡਾ ਭਰਾਵੋ, ਅਸੀਂ ਤੁਹਾਡੇ ਨਾਲ ਹੀ ਜਿਉਂਦੇ ਆ। ਜੇ ਭਰਾਵੋ ਘਰੇ ਬੈਠੇ ਰਹੋਗੇ, ਕੱਖ ਨਹੀਂ ਬਣਦਾ। ਪਾਲ ਸਿੰਘ ਪੰਛੀ ਸ਼ੇਰ ਲਾਉਂਦੇ ਹੁੰਦੇ, ਦੋਨਾਂ ਧਿਰਾਂ ਦਾ ਜਦੋਂ ਥਵਾਕ ਹੋ ਜੇ, ਜੇ ਚਾਹਣ ਤਾਂ ਜੁੱਗ ਪਲਟਾਉਣ ਦੋਨੇ। ਓਏ ਵੱਖਰੋ ਵੱਖਰੀ ਨਹੀਂ ਕਿਸੇ ਤੋਂ ਕੱਖ ਬਣਦਾ, ਭਾਵੇਂ ਆਪਣਾ ਜ਼ੋਰ ਲਗਾਉਣ ਦੋਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵੀ ਸਰਕਾਰਾਂ ਨੂੰ ਸਾਡੀ ਇਹੀ ਬੇਨਤੀ ਹੈ, ਭਾਰਤੀ ਕਿਸਾਨ ਯੂਨੀਅਨ ਆਜ਼ਾਦ ਏਕਤਾ ਸੰਗਰੂਰ ਬਲਾਕ ਦਾ ਪ੍ਰਧਾਨ ਦਰਬਾਰਾ ਸਿੰਘ ਲੋਹਾ ਖੇੜਾ ਬੋਲਦਾ ਮੈਂ। ਤੇ ਸਾਡੀ ਇਹੀ ਏਕਤਾ ਹੈ ਤੇ ਜਿਹੜੀ ਅਸੀਂ ਖੇਈ ਕੱਟਦੇ ਹਾਂ ਮੋਦੀ ਖਾਤਰ, ਆਪਦੀਆਂ ਮੰਗਾਂ ਖਾਤਰ, ਆਹ ਸਾਡੇ ਦੇਖੇ ਜਾਣ ਕਿਵੇਂ ਤਾਂ ਸਾਡੇ ਭੂਰੇ ਕੰਬਲ ਪਏ ਨੇ।
ਪਤਲੇ ਕੰਬਲ ਨੇ।
ਤੇ ਕਿੰਨੇ ਪਤਲੇ ਪਤਲੇ ਕੰਬਲ ਨੇ।
ਇਹਨਾਂ ਕੰਬਲਾਂ 'ਚ ਰਾਤਾਂ।
ਇਹਨਾਂ 'ਚ ਰਾਤਾਂ ਕੱਟਦੇ ਆ, ਉਹ ਕਿੰਨੇ ਸਾਡਾ ਦੇਖ ਲੈ ਪਰਤਿਆ ਕੇ। ਅਸੀਂ ਤਾਂ ਉਹ ਜੰਮੇ ਹੋਏ ਆ ਉਹਨਾਂ ਬੁੜਿਆਂ ਬੜਿਆਂ ਦੇ, ਅੰਗਰੇਜ਼ਾਂ ਦੇ, ਜਿਨ੍ਹਾਂ ਨੇ ਅੰਗਰੇਜ਼ ਵੀ ਕੱਢੇ ਨੇ। ਇਹਦਾ ਸਾਡੀ ਚੀਜ਼ ਹੀ ਕੀ ਹੈ, ਜੇ ਕੋਈ ਸਾਨੂੰ ਆਪਦਾ ਹੱਕ ਮੰਗਣ ਨਹੀਂ ਜਾਣ ਦਿੰਦਾ, ਹੋਰ ਬਿਠਾ ਲੂ, ਹੋਰ ਬਹਿ ਜਾਂਗੇ ਭਾਈ। ਜੇ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਦੇਣ ਦਾ ਉਹਦਾ ਇਰਾਦਾ ਹੈ, ਤਾਂ ਦੇ ਕੇ ਮੋੜ ਵੀ ਸਕਦਾ ਹੈ। ਅਸੀਂ ਤਾਂ ਇਹੀ ਬੇਨਤੀਆਂ ਕਰਦੇ ਹਾਂ ਵੀ ਠੰਡ 'ਚ ਆਪ ਪਾ ਕੇ ਦੇਖੇ ਕਿਰਾਂ ਵੀ ਕਿਵੇਂ ਨਿਕਲ ਕੇ ਉਹਨਾਂ ਨੂੰ ਲੱਗਦਾ ਪਤਾ, ਭੁੱਖੇ ਧੁੱਖੇ ਰਹਿ ਕੇ ਸਾਡੇ ਕੋਲੇ ਆਪਦਾ ਕੋਈ ਸਾਧਨ ਬੀਜੀ ਖੜੇ ਆ, ਸਾਰਾ ਕੁਝ ਵੀ ਇੱਥੇ ਤੜਕੇ ਫੜਕਾ ਲਾ ਵੀ ਸਕਦੇ ਆ ਤੇ ਪੈਣ ਦਾ ਵੀ ਉੱਚੇ ਤੇ ਪੁਲ ਤੇ ਬੈਠੇ ਅਸੀਂ, ਪੈਣ ਦੀ ਬਹੁਤ ਖੇਈ ਹੈ। ਇਹਨਾਂ ਨੂੰ ਐਂ ਕਿਹਾ ਵੀ ਸਾਡੀਆਂ ਮੰਗਾਂ ਦੇ ਕੇ, ਸਾਡੇ ਹੱਕ ਦੇ ਕੇ ਤੋਰ ਦੋ, ਨਹੀਂ ਹੱਕ ਤਾਂ ਅਸੀਂ ਲੈ ਹੀ ਲਵਾਂਗੇ। ਤੇ ਉਹਨੂੰ ਟਾਈਮ ਲੱਗ ਜੂ, ਸਮਾਂ ਲੱਗ ਜੂ, ਜਾਂ ਇੰਨਾ ਹੀ ਹੈ।
ਮਿਹਨਤ ਨੂੰ ਸਾਡੀ ਨੂੰ ਸਰ ਫਲ ਲੱਗਣਾ ਹੀ ਲੱਗਣਾ, ਅੱਜ ਲੱਗ ਜੇ, ਕੱਲ ਲੱਗ ਜੇ, ਤੇ ਸਾਡੀ ਮਿਹਨਤ ਨੂੰ ਫਲ ਲੱਗਣਾ ਹੀ ਲੱਗਣਾ। ਇੱਕ ਅਸੀਂ ਨਾਅਰਾ ਦਿੰਦੇ ਹਾਂ ਵੀ ਬੱਚਾ ਬੱਚਾ ਝੋਕ ਦਿਆਂਗੇ, ਮੋਦੀ ਦੀ ਮੰਜੀ ਠੋਕ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ Haryana ਹੈ, ਉਹ ਸਾਡਾ ਸਕਾ ਭਾਈ ਹੈ। ਅਸੀਂ ਹਰਿਆਣੇ ਕੇ ਭਾਈ ਹਾਂ, Haryana ਹਮਾਰਾ ਭਾਈ ਹੈ। ਉਸਕੋ ਸਾਡਾ ਇਹੀ ਨਾਰਾ ਹੈ, Haryana ਤੇ Punjab ਭਾਈ ਭਾਈ, ਮੋਦੀ ਤੇਰੇ ਸਕੇ ਜਮਾਈ। Punjab ਤੇ Haryana ਭਾਈ ਭਾਈ, ਮੋਦੀ ਤੇਰੇ ਸਕੇ ਜਮਾਈ।
ਹਾਂ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਰਕਾਰਾਂ ਬਾਰੇ ਵੀ ਅਸੀਂ ਇਹ ਕਹਿਣਾ ਚਾਹਾਂਗੇ ਸਰ ਵੀ ਸਾਨੂੰ 10ਵਾਂ ਮਹੀਨਾ ਦੇਖ ਇੱਥੇ ਬੈਠੇ ਨੂੰ।
ਉਹ ਕਿਹੜੀ ਚਾਲ ਹੈ ਜਿਹੜੀ ਸਾਡੇ ਨਾਲ ਸਰਕਾਰ ਨੇ ਚੱਲੀ ਨਹੀਂ? ਦੇਖ, ਸਾਡੇ ਤੇ ਤਸ਼ੱਦਦ ਬਥੇਰੇ ਕਰੇ, ਸਾਨੂੰ ਪਹਿਲਾਂ ਰੋਕਾਂ ਲਾ ਲੀਆਂ, ਹੁਣ ਵੀ ਰੋਕਾਂ ਲਾਈ ਜਾਂਦੇ ਨੇ। ਦੇਖ, 101 ਮਰਜੀ ਬੜਾ ਗਿਆ ਸੀ ਸਾਡਾ ਕਿਸਾਨਾਂ ਦਾ, ਉਹਨਾਂ ਨੇ ਸਾਡਾ ਬੰਬਾਂ ਨਾਲ ਸਵਾਗਤ ਕਰਿਆ ਤੇ ਅਸੀਂ ਸ਼ਾਂਤਮਈ ਰਹੇ ਹਾਂ। ਸਾਡੇ ਬਿਨਾਂ ਝੰਡੇ ਤੋਂ ਕੋਈ ਸਾਡੇ ਕੋਲੇ ਕੋਈ ਚੀਜ਼ ਹੈਗੀ ਨਹੀਂ ਤੀ। ਹੁਣ ਵੀ ਜਾਵਾਂਗੇ 14 ਤਰੀਕ ਨੂੰ, ਹੁਣ ਵੀ 14 ਤਰੀਕ ਨੂੰ ਜਾਵਾਂਗੇ, ਜਾਵਾਂਗੇ ਸ਼ਾਂਤਮਈ। ਅਸੀਂ ਪਿੰਡ ਲੌਂਗੋਵਾਲ ਦੇ ਹਾਂ, ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਬੰਦ ਬੰਦ ਕਟਵਾ ਲਏ ਲੋਕਾਂ ਖਾਤਰ, ਜਿਨ੍ਹਾਂ ਨੇ ਸਿਰਾਂ ਤੇ ਆਰੇ ਚਲਵਾ ਲਏ, ਜਿਹੜੇ ਰੂੰ ਚ ਲਪੇਟ ਕੇ ਫੂਕੇ ਗਏ। ਗੁਰੂ ਤੇਗ ਬਹਾਦਰ ਦੇ ਵਾਰਸ ਹਾਂ ਅਸੀਂ, ਜਿਨ੍ਹਾਂ ਨੇ ਚਾਂਦਨੀ ਚੌਂਕ ਦੇ ਵਿੱਚ ਸੀਸ ਦਿੱਤਾ ਹੈ। ਹੁਣ ਵੀ ਜਿੰਨਾ ਵੀ ਤਸ਼ੱਦਦ ਢਾਉਣਾ ਸਾਡੇ ਤੇ ਮੋਦੀ ਢਾਹ ਲੇ, ਰਹਾਂਗੇ ਸ਼ਾਂਤ, ਜਾਵਾਂਗੇ ਜ਼ਰੂਰ, ਪਰ ਇਹ ਉਹਨਾਂ ਦੇ ਅਸੀਂ ਚੱਕ ਕੇ ਗੰਢੇ ਦਾ ਫੋਲਕ ਵੀ ਨਹੀਂ ਮਾਰਦੇ। ਸਾਡੇ ਤੇ ਜੋ ਕੁਛ ਮਰਜ਼ੀ ਕਰੇ, ਜਿੰਨੇ ਵੀ ਸਿਰ ਲੈਣੇ ਨੇ ਸਾਡੇ ਸਿਰ ਲੈ ਸਕਦਾ ਹੈ। ਅਸੀਂ ਸਿਰ ਦੇਵਾਂਗੇ ਪਰ ਸ਼ਾਂਤਮਈ ਰਹਾਂਗੇ। ਅਸੀਂ ਉਹਨਾਂ ਦੇ ਬਾਰੇ ਕੋਈ ਉਹਨਾਂ ਦੇ ਵੀ ਇੱਕ ਪਾਈਆ ਦਾ ਰੋੜਾ ਨਹੀਂ ਮਾਰਦੇ ਚੱਕ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।